ਕਿਉਂ, ਕੀ ਗੱਲ ਬਈ, ਸ਼ਰਮ ਨਹੀਂ ਆਉਂਦੀ ਇਹਨਾਂ ਨੂੰ? ਤੁਸੀਂ ਮਹਾਰਾਜ ਦੇ ਘਰੇ ਆਏ ਹੋ, ਤੁਸੀਂ ਨਾਰਮਲ ਬੰਦੇ ਵਾਂਗੂ ਆਓ। ਤੁਸੀਂ ਕਿ ਸਾਰਿਆਂ ਨੂੰ ਇਕੱਠ ਕਰਦੇ ਫਿਰਦੇ ਹੋ? ਹੁਣ ਤੁਹਾਡੇ ਬਰਛੇ ਵਾਲੇ ਕਿੱਥੇ ਨੇ? ਮੈਨੂੰ ਇਹ ਦੱਸੋ, ਮੈਨੂੰ ਇਹ ਸਮਝ ਨਹੀਂ ਆਉਂਦੀ, ਹੁਣ ਸੇਵਾਦਾਰ ਕਿੱਥੇ ਆ? ਹੁਣ ਨਹੀਂ ਦਿਖਦਾ, ਹੁਣ ਦਿਖਦਾ ਨਹੀਂ ਇਹਨਾਂ ਨੂੰ। ਨਹੀਂ, ਮੈਨੂੰ ਸਮਝ ਨਹੀਂ ਆਉਂਦੀ, ਸਾਡੇ ਗੁਰਸਿੱਖ ਗਏ ਕਿੱਥੇ ਆ? ਉਹਨਾਂ ਨੂੰ ਸ਼ਰਮ ਆਉਂਦੀ ਮਾੜੀ ਮੋਟੀ, ਜਥੇਬੰਦੀਆਂ ਨੂੰ ਹੋਣੀ ਚਾਹੀਦੀ ਹੈ। ਸਪੈਸ਼ਲ ਟਰੀਟ ਕਰ ਰਹੇ ਉਹਨੂੰ, ਉਹ ਜਿਹਾ ਕੀ ਹੈ ਸਪੈਸ਼ਲ? ਹੋਊਗਾ ਆਪਦਾ ਬਾਹਰ ਹੋਊਗਾ ਵੱਡੇ ਪੱਧਰ ਤੇ, ਆਪਦਾ ਬਾਹਰ ਜਾ ਕੇ ਜੋ ਮਰਜ਼ੀ ਕਰੇ। ਗੁਰੂ ਘਰ ਬੰਦਾ ਸਿੰਪਲ ਆਵੇ, ਚਾਰ ਬੰਦੇ ਜਿਹੜੇ ਨਾਲ ਰੱਖਦੇ ਸਿਰਫ ਉਹੀ ਰੱਖੇ। ਸੰਗਤ ਨੂੰ ਕਵੇ ਬਈ ਆਪਦਾ ਜਿਵੇਂ ਸੀ ਪਹਿਲਾਂ ਉਵੇਂ ਰਹੋ। ਕੀ ਉਹਦੇ ਨਾਲ ਫੋਟੋ ਖਿਚਾਉਂਦੇ ਫਿਰਦੇ, ਕੀ ਉਹ ਮਾਰ ਪੁੱਛੋ ਬਈ, ਹੱਦ ਹੋਈ ਪਈ ਮੈਂ ਕਹਿੰਦੀ ਇਹਨਾਂ ਦੀ। ਉਦੋਂ ਉਹ ਜ਼ਬਰਦਸਤੀ ਕਰਦੀਆਂ ਪਈਆਂ, ਉਹਨਾਂ ਦਾ ਕੀ ਹੱਕ ਬਣਦਾ ਇਹਨੂੰ ਧੱਕੇ ਮਾਰਨ ਦਾ?
ਵਾਹਿਗੁਰੂ,
ਨਹੀਂ ਯਾਰ, ਤੁਸੀਂ ਨਹੀਂ ਬੋਲ ਸਕਦੇ, ਤੁਸੀਂ ਬੋਲਣ ਜੋਗੇ ਹੁੰਦੇ ਤੇ ਮੈਂ ਅੱਜ ਨਾ ਬੋਲਦੀ। ਮੈਂ ਜਦੋਂ ਦਾ ਆਇਆ ਮੈਂ ਉਦੋਂ ਦੀ ਦੇਖਦੀ ਪਈ ਆ। ਸੰਗਤ ਵਾਂਗੂ ਉਹ ਨਹੀਂ ਆਇਆ,
ਆਪਾਂ ਇੱਥੇ ਨਹੀਂ ਬੋਲ ਸਕਦੇ।
ਠੀਕ ਹੈ? ਮੈਂ ਜਦੋਂ ਦਾ ਆਇਆ ਉਦੋਂ ਦੀ ਦੇਖਦੀ ਪਈ ਆ। ਮੇਰਾ ਖੂਨ ਖੌਲਦਾ ਸੀ, ਮੈਂ ਕਿਹਾ ਕੋਈ ਬੋਲੂਗਾ।
ਵਾਹਿਗੁਰੂ।
ਇੰਨੇ ਤੁਸੀਂ ਹੋ ਗਏ ਯਾਰ, ਗੁਰੂ ਨਾਨਕ ਤੋਂ ਵੱਡਾ ਹੋ ਗਿਆ।
ਅਸੀਂ ਤੁਹਾਡੇ ਵਾਂਗੂ ਸੰਗਤ ਹੀ ਆਏ ਆ।
ਹੋ ਗਿਆ, ਮੈਨੂੰ ਸਮਝ ਨਹੀਂ ਆਉਂਦਾ। ਇੰਨਾ ਇੰਨਾ ਕੀ ਹੋ ਗਿਆ ਵੱਡਾ ਉਹ?
ਵਾਹਿਗੁਰੂ, ਗੁੱਸਾ, ਕ੍ਰੋਧ ਨੂੰ, ਵਾਹਿਗੁਰੂ ਪਾਲੋ ਥੋੜਾ, ਕ੍ਰੋਧ ਨੂੰ ਪਾਲੋ ਵਾਹਿਗੁਰੂ।
ਕ੍ਰੋਧ ਮੇਰਾ ਤਾਂ ਹੀ, ਮੈਂ
ਉਹਦੇ ਕਰਕੇ ਨਹੀਂ ਆਪਾਂ ਗੁਰੂ ਕਿੱਥੇ ਬੋਲਣੇ ਆਪਾਂ?
ਉਹਦੇ ਕਰਕੇ ਮੂੰਹ ਨਾ ਲਾਵਾਂ।
ਆਪਾਂ ਕਿੱਥੇ ਖਲੋ ਕੇ ਬੋਲਣਾ ਪਤਾ? ਉੱਚੀ ਬੋਲ ਨਹੀਂ ਸਕਦੇ ਪਹਿਲਾਂ ਆਪਾਂ ਉੱਚੀ।
ਮੈਨੂੰ ਮਹਾਰਾਜ ਦੱਸ, ਮੈਨੂੰ ਪਤਾ।
ਉੱਚੀ ਗੱਲ ਨਹੀਂ ਕਰ ਸਕਦੇ ਵਾਹਿਗੁਰੂ, ਕਿੱਥੇ ਬੋਲਣ ਦੇ? ਥੋੜਾ ਸ਼ਾਂਤ ਕੇ ਸਾਨੂੰ ਹੋਰ ਨਾ ਕਹਿ ਤੁਸੀਂ ਸੀਨੀਅਰ ਨੂੰ ਜਾ ਕੇ ਕਹਿ ਦਿਓ, ਸੀਨੀਅਰ ਨੂੰ ਕਹਿ ਦਿਓ।
ਪਰ ਤੁਸੀਂ ਕੋਈ ਬੋਲਿਆ ਨਹੀਂ। ਸੀਨੀਅਰ ਉੱਥੇ ਜਾ ਕੇ
ਉੱਥੇ ਨਾ ਬੋਲੋ, ਅਕਾਲ ਤਖਤ ਸਾਹਿਬ ਤੇ ਚੱਲ ਜਾਓ, ਉੱਥੇ ਨਾ ਸੁਣਨਗੇ ਤੁਹਾਡੀ। ਜੇ ਉੱਥੇ ਨਹੀਂ ਸੁਣਦੇ, ਮੇਰੇ ਨਾਲ ਚਲੋ।
ਉਹਨਾਂ ਨੂੰ ਨਹੀਂ ਦਿਖਦਾ।
ਵਾਹਿਗੁਰੂ।
ਉਹ ਅੰਨ੍ਹੇ ਹੋ ਗਏ ਆ ਤੇ ਉਹਨਾਂ ਨੂੰ ਕੀ ਉਹ ਤੇ ਵੈਸੇ ਵਿਕੇ ਹੋਏ ਆ, ਮੈਂ ਤਾਂ ਮੂੰਹ ਤੇ ਕਹਿੰਦੀ ਆ।
ਉਹ ਹੋ ਗਏ, ਅਸੀਂ ਥੋੜਾ ਹੋ ਗਏ ਆ। ਵਾਹਿਗੁਰੂ,
ਪਤਾ ਨਹੀਂ ਉਹਨਾਂ ਨੇ ਇਹੋ ਜਿਹਾ ਕੀ ਖਵਾਇਆ।
ਇਹ ਬਚਨ ਅਸੀਂ ਨਹੀਂ ਬੋਲ ਸਕਦੇ, ਅਸੀਂ ਖਲੋਤੇ ਗੁਰੂ ਰਾਮਦਾਸ ਘਰ ਆ।
ਉਹਨਾਂ ਨੂੰ ਏਦਾਂ ਟ੍ਰੀਟਮੈਂਟ ਕਰਦੇ ਤੇ ਬੜੇ ਮਹਾਪੁਰਸ਼ ਨੇ।
ਆ ਜਾਓ, ਕੋਈ ਨਹੀਂ ਵਾਹਿਗੁਰੂ, ਸਾਰਾ ਮੀਡੀਆ ਵੇਖਣ ਡਿਆ, ਕੋਈ ਗੱਲ ਨਹੀਂ ਵਾਹਿਗੁਰੂ।
ਨਹੀਂ, ਉਹਨਾਂ ਨੇ ਆ ਜਾਓ, ਕੋਈ ਗੱਲ ਨਹੀਂ। ਸੇਵਾ ਕੀਤੀ ਹੈ।
ਕੋਈ ਗੱਲ ਨਹੀਂ,
ਹੱਦ ਨੇ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਸ਼ਾਂਤ ਹੋ।
ਅਸੀਂ ਕਿਹਾ ਕਿ VIP treatment ਨਹੀਂ ਦੇਣਾ ਚਾਹੀਦਾ।
ਹੱਥ ਕਿਉਂ ਦੋ? ਇੱਕ ਮਿੰਟ, ਕਿਉਂ ਦੇ ਰਹੇ ਹੋ? ਮੈਨੂੰ ਸਮਝ ਨਹੀਂ ਆ ਰਿਹਾ, ਕਿਉਂ ਦੇ ਰਹੇ ਹੋ? ਤੁਸੀਂ ਨਾਰਮਲ ਆਵੋ, ਤੁਸੀਂ ਨਾਰਮਲ ਬੰਦੇ ਵਾਂਗੂ। ਜੇ ਤੁਸੀਂ ਚਾਰ ਚਾਰ ਸਿਕਿਉਰਿਟੀ ਗਾਰਡ ਲੈ ਕੇ ਆ ਰਹੇ ਹੋ, ਤੁਸੀਂ ਨਾਰਮਲ ਆਵੋ। ਤੁਸੀਂ ਇੰਨੀ ਸੰਗਤ ਇਕੱਠੀ ਕਿਉਂ ਕਰ ਰਹੇ ਹੋ?
ਪਰੇਸ਼ਾਨ ਹੋਏ ਤੁਸੀਂ? ਪਰੇਸ਼ਾਨ ਹੋਏ?
ਇੱਕ ਮਿੰਟ, ਇੱਕ ਮਿੰਟ।
ਕੀ ਹੋਇਆ? ਕੀ ਗੱਲ ਹੋਈ?
ਨਹੀਂ ਬੋਲਣਾ, ਨਹੀਂ ਬੋਲਣਾ।
ਲੈ, ਇੱਥੇ ਮੈਂ ਪੁੱਛਦਾ।
ਤੁਸੀਂ ਉਹਨਾਂ ਤੋਂ ਵੱਡੇ ਹੋ ਗਏ? ਬਾਹਰ ਆ ਕੇ ਇੰਨੀ ਜਗ੍ਹਾ ਹੈ, ਜਿੱਥੇ ਮਰਜ਼ੀ ਫੋਟੋਆਂ ਖਿਚਾਓ। ਤੁਹਾਨੂੰ ਕੋਈ ਮਨਾ ਕਰ ਰਿਹਾ? ਕੋਈ ਨਹੀਂ ਮਨਾ ਕਰਦਾ। ਤੁਸੀਂ ਕਿਉਂ ਫਾਲਤੂ ਉੱਥੇ ਇਹ ਕਰਦੇ ਪਏ ਆ? ਜਿਹੜੇ ਹੁਣ ਬਰਛੇ ਲੈ ਕੇ ਜਿਹੜੇ ਖੜੇ ਹੁੰਦੇ ਨੇ, ਮਿੰਟ ਮਿੰਟ ਤੇ ਰੋਕ ਟੋਕੀ ਕਰਦੇ ਨੇ, ਹੁਣ ਉਹ ਕਿੱਥੇ ਗਏ ਸੀ?
ਵੈਰੀ ਗੁੱਡ, ਬੋਲੋ।
ਨਹੀਂ, ਉਹ ਕਿੱਥੇ ਸੀਗੇ? ਮੈਨੂੰ ਸਮਝ ਨਹੀਂ ਆਉਂਦਾ। ਇਹਨਾਂ ਨੇ ਕਿਹੋ ਜਿਹਾ ਕੀ ਇਦਾਂ ਖਵਾ ਦਿੱਤਾ ਇਹਨਾਂ ਨੂੰ ਕਿ ਤੁਸੀਂ ਇਹਨਾਂ ਮਾੜੇ ਬੋਲ ਨਹੀਂ ਸਕਦੇ ਵੀ ਸੰਗਤ ਜੀ, ਆਪਦਾ ਨੋਰਮਲ ਆਪਦਾ ਆਵਾਜਾਈ ਕਰੋ, ਜਿਵੇਂ ਮੱਥਾ ਟੇਕਣ ਆਏ ਉਵੇਂ ਰਹੋ।
ਤੁਹਾਨੂੰ ਵੀਆਈਪੀ ਟ੍ਰੀਟਮੈਂਟ ਨਹੀਂ ਚੰਗਾ ਲੱਗਾ ਨਾ?
ਉਹ ਨੋਰਮਲ ਬੰਦਾ ਆ। ਕਿਉਂ ਵੀਆਈਪੀ ਟ੍ਰੀਟਮੈਂਟ ਦੇ ਰਹੇ ਹੋ ਬਈ ਉਹ ਬੰਦੇ ਨੂੰ?
Very good.
ਉਹ ਬੰਦੇ ਕਰਕੇ ਇੰਨਾ ਕੁਝ ਹੋਇਆ ਪੰਜਾਬੀਆਂ ਨਾਲ, ਤੁਸੀਂ ਕਿਉਂ ਨਹੀਂ ਉਹ ਚੀਜ਼ ਕਿਉਂ ਨਹੀਂ ਯਾਦ ਕਰ ਰਹੇ?
ਆਪਣੇ ਬਾਰੇ ਪਲੀਜ਼ ਦੱਸ ਦਿਓ ਥੋੜ੍ਹਾ ਜਿਹਾ ਪਲੀਜ਼।
ਮੈਂ ਦੱਸਣਾ ਹੀ ਨਹੀਂ ਚਾਹੁੰਦੀ ਆਪਣੇ।
ਨਹੀਂ, ਦੱਸ ਦਿਓ ਪਲੀਜ਼। ਨਹੀਂ ਨਹੀਂ ਬੇਟਾ, ਵੇਖੋ, ਇਦਾਂ ਨਹੀਂ ਹੈ, ਥੋੜਾ ਜਿਹਾ ਪਲੀਜ਼।
ਤੁਸੀਂ ਆਪ ਪੜ੍ਹੇ ਲਿਖੇ ਹੋ।
ਥੋੜ੍ਹਾ ਜਿਹਾ।
ਤੁਹਾਨੂੰ ਖੁਦ ਨੂੰ ਆਪ ਨੂੰ ਸਮਝ ਹੋਣੀ ਚਾਹੀਦੀ ਹੈ ਕਿ ਬੰਦਾ ਕਿਵੇਂ ਕਰ ਰਿਹਾ ਆ।
ਬਿਲਕੁਲ।
ਮੈਂ ਇੰਨੀ ਪੜ੍ਹੀ ਲਿਖੀ ਹੈ ਨਹੀਂ, ਪਰ ਮੈਨੂੰ ਇੰਨਾ ਪਤਾ ਆ ਵੀ ਕਿਹਨੂੰ ਚੱਜ ਦਾ ਟ੍ਰੀਟਮੈਂਟ ਦੋ ਤੇ ਕਿਹਨੂੰ ਨਹੀਂ।
Very
ਕੋਈ ਆਵੇ ਮਹਾਪੁਰਸ਼, ਕੋਈ ਪਿੰਦਰਪਾਲ ਜੀ ਵਰਗਾ ਆਵੇ, ਮੈਂ ਕਹਿੰਨੀ ਆ ਵੀ ਉਹਨੂੰ ਵੀਆਈਪੀ ਟ੍ਰੀਟਮੈਂਟ ਦੋ, ਕਿਉਂਕਿ ਉਹ ਹੈਗੇ ਆਪਣੇ ਸਾਧ ਸੰਗਤ, ਠੀਕ ਹੈ? ਉਹਨਾਂ ਨੇ ਆਪਣੇ ਲਈ ਸੇਵਾ ਕੀਤੀ ਹੈ, ਗੁਰੂ ਘਰ ਦੀ ਸੇਵਾ ਕੀਤੀ ਹੈ, ਉਹ ਮਹਾਪੁਰਸ਼ ਕਹਿਲਾਉਂਦੇ ਨੇ। ਇਹਨੇ ਕੀ ਸੇਵਾ ਕੀਤੀ ਆ ਕੇ? 2 ਮਿੰਟ ਭਾਂਡੇ ਸਾਫ਼ ਕਰ ਜੂਗਾ ਜਾਂ ਭਾਂਡਿਆਂ ਦੀ ਸੇਵਾ ਕਰ ਜੂਗਾ, ਉਹ ਦੂਜੇ ਬਾਹੂ ਕਰ ਜੂਗਾ ਕੰਮ, ਤੇ ਉਹ ਹੁਣ ਵੱਡਾ ਆਦਮੀ ਹੋ ਗਿਆ।
ਤੁਹਾਨੂੰ ਇਹ ਚੰਗਾ ਨਹੀਂ ਲੱਗਾ ਕਿ ਗੁਰੂ ਘਰ ਦੇ ਦਰਬਾਰ ਵਿੱਚ ਇੱਕ ਬੰਦੇ ਨੂੰ ਵੀ
ਅਲਾਉਡ ਹੀ ਨਹੀਂ। ਤੁਸੀਂ ਅੰਦਰ ਕੈਮਰੇ ਨਹੀਂ ਉਹ ਕਰ ਰਹੇ ਅਲਾਉਡ, ਤੁਸੀਂ ਕਿਵੇਂ ਉਹਨੂੰ ਅਲਾਉਡ ਕਰ ਰਹੇ ਹੋ? ਇੰਨੇ ਕੈਮਰਾਮੈਨ ਨੂੰ, ਇੰਨੇ ਮੀਡੀਆ ਨੂੰ ਕਿੱਦਾਂ ਅਲਾਉਡ ਕਰ ਰਹੇ ਹੋ, ਜਦੋਂ ਲਾਈਵ ਚੱਲ ਰਿਹਾ ਸਾਰਾ ਕੁਝ, 24 ਘੰਟੇ ਲਾਈਵ ਚੱਲਦਾ, ਤੁਸੀਂ ਕਿਵੇਂ ਅਲਾਉਡ ਕਰ ਰਹੇ ਹੋ ਇੰਨੀ ਮੀਡੀਆ ਨੂੰ?
ਤੁਸੀਂ ਮਨ ਬਣਾ ਕੇ ਆਏ ਸੀ ਪਹਿਲਾਂ ਕਿ ਜਾਂ ਅਚਾਨਕ?
ਮੈਂ ਕੋਈ ਮਨ ਨਹੀਂ ਬਣਾਇਆ। ਮੈਂ ਵੈਸੇ ਦਰਸ਼ਨ ਕਰਨ ਆਈ ਸੀ, ਬਾਈ ਚਾਂਸ ਆਏ ਨੇ ਉਹ, ਮੈਂ ਸਿਰਫ ਦੇਖਿਆ। ਸੰਗਤ ਏਦਾਂ ਭੱਜੀ ਆ ਮਗਰ, ਜਿੱਦਾਂ ਪਤਾ ਨਹੀਂ ਕੀ ਆ ਗਿਆ ਹੁੰਦਾ। ਮੈਂ ਮਨਾ ਨਹੀਂ ਕਰਦੀ ਫੋਟੋ ਖਿਚਾਉਣ ਤੋਂ, ਮੈਂ ਮਨਾ ਨਹੀਂ ਕਰਦੀ ਰਿਸਪੈਕਟ ਕਰਨ ਤੋਂ, ਰਿਸਪੈਕਟ ਕਰੋ, ਫੋਟੋਆਂ ਖਿਚਾਓ, ਪਰ ਬਾਹਰ ਇੰਨੀ ਜਗ੍ਹਾ ਆ, ਜਿੱਥੇ ਮਰਜ਼ੀ ਖਿਚਾਓ। ਤੁਸੀਂ ਗੁਰੂ ਘਰ ਦੇ ਵਿੱਚ ਕਿਉਂ ਇਹ ਤਮਾਸ਼ਾ ਕਰ ਰਹੇ, ਸ਼ੋਸ਼ੇਬਾਜ਼ੀ ਕਰ ਰਹੇ ਬਈ?
ਬੇਟਾ, ਆਪਣਾ ਥੋੜਾ ਨਾਮ ਦੱਸ ਦਿਓ ਪਲੀਜ਼, ਕੋਈ ਪ੍ਰੋਬਲਮ ਨਹੀਂ। ਦੱਸੋ ਤੁਸੀਂ, ਖੁੱਲ੍ਹ ਕੇ ਕਰੋ ਗੱਲ। ਦੱਸ ਦਿਓ, ਆਪਣਾ ਨਾਮ ਦੱਸ ਦਿਓ, ਕੋਈ ਗੱਲ ਨਹੀਂ ਗੀ।
ਦੇਖੋ, ਮੈਂ ਵੀ ਸਰਦਾਰਾਂ ਦੀ ਧੀ ਆ।
Very good.
ਠੀਕ ਹੈ, ਤੇ ਮੈਨੂੰ ਇਹ ਚੀਜ਼ ਚੰਗੀ ਨਹੀਂ ਲੱਗੀ।
Very good.
ਇਸ ਕਰਕੇ ਬੋਲੀ ਆ। ਨਾ ਮੈਨੂੰ ਕੋਈ ਚਾਹੀਦੀ ਟੀਆਰਪੀ, ਨਾ ਮੈਨੂੰ ਕੁਛ। ਮੈਂ ਪਹਿਲੀ ਵਾਰੀ ਫੇਸ ਕੀਤਾ ਉਹ ਬੰਦੇ ਨੂੰ, ਪਰ ਮੈਨੂੰ ਇਹ ਚੀਜ਼ ਚੰਗੀ ਨਹੀਂ ਲੱਗੀ। ਦਰਬਾਰ ਸਾਹਿਬ ਬਹੁਤ ਮਸ਼ਹੂਰ ਹੈ, ਪਰ ਜਿਹੜੇ ਹਿਸਾਬ ਨਾਲ ਇਹਨਾਂ ਨੇ ਹਾਲਾਤ ਖਰਾਬ ਕੀਤੇ ਪਏ ਨੇ, ਬਹੁਤ ਗਲਤ ਗੱਲ ਹੈ ਇਹਨਾਂ ਦੀ।
Very good.
ਕੋਈ ਨਹੀਂ ਬੋਲਦਾ, ਕੋਈ ਵੀ ਨਹੀਂ ਬੋਲਦਾ।
ਤੁਸੀਂ ਅੱਗੇ ਅੱਗੇ ਜਾ ਕੇ ਬੋਲਿਆ ਰਾਹੁਲ ਜੀ ਦੇ?
ਬੋਲਿਆ ਮੈਂ। ਅਗਰ ਉਹ ਕੁੜੀ ਮੇਰੇ ਨਾਲ ਜ਼ਬਰਦਸਤੀ ਨਾ ਕਰਦੀ, ਫਿਰ ਮੈਂ ਉਹਦੇ ਮੂੰਹ ਤੇ ਬੋਲਦੀ। ਕਿਉਂ ਡਰਾਂ ਬਈ? ਕਿਉਂ ਮੈਨੂੰ ਖਾਣ ਵਾਸਤੇ ਦਿੰਦਾ ਹੈ ਜਾਂ ਮੈਨੂੰ ਕਮਾਉਣ ਵਾਸਤੇ ਦਿੰਦਾ ਹੈ? ਖੁਦ ਦਾ ਕਮਾਨੀ ਆ, ਖੁਦ ਦਾ ਖਾਨੀ ਆ ਬਈ। ਮੈਨੂੰ ਰਹਿਣ ਲਈ ਨਹੀਂ ਦੇ ਰਿਹਾ, ਕੁਝ ਕਰਨ ਲਈ ਨਹੀਂ ਦੇਣਾ, ਮੈਂ ਕਿਉਂ ਡਰਾਂ ਉਹ ਤੋਂ?
ਹੋਰ ਕੀ ਕਹਿਣਾ ਚਾਹੁੰਦੇ ਸੀ ਤੁਸੀਂ ਰਾਹੁਲ ਜੀ ਨੂੰ?
ਮੈਂ ਕੁਝ ਨਹੀਂ ਕਹਿਣਾ ਚਾਹੁੰਦੀ।
ਅੱਛਾ, ਥੋੜਾ ਜਿਹਾ ਪਲੀਜ਼ ਆਪਣਾ ਨਾਮ ਦੱਸ ਦਿਓ ਬੇਟਾ।
ਮੇਰਾ ਨਾਮ ਹੈਗਾ ਦਿਲਜੀਤ ਕੌਰ, ਠੀਕ ਹੈ? ਇਸ ਤੋਂ ਵੱਧ ਮੈਂ ਹੋਰ ਕੁਝ ਨਹੀਂ ਦੱਸਣਾ ਚਾਹੁੰਦੀ।
ਆਪਣਾ ਨਾਮ ਦੱਸਿਆ ਦਲਜੀਤ ਕੌਰ। Okay, okay, thank you, thank you.